ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ A M T V ਦੇ ਨਾਲ, ਮੈਂ ਹਾਂ ਗੁਰਦੀਪ। ਇਸ ਟਾਈਮ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਨੇੜੇ ਪਿੰਡ ਘਟਿਆਂ ਵਾਲੀ ਬੋਦਲਾ, ਜਿੱਥੇ ਕਿ ਪਿੰਡ ਵਾਸੀ ਇਕੱਠੇ ਹੋ ਕੇ ਆਪਣਾ ਰੋਸ ਜਿਹੜਾ ਸਰਕਾਰ ਦੁਆਰਾ ਇਤਰਾਜ਼ ਜਤਾ ਰਹੇ ਨੇ। ਪਰ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਕਈ ਮੁੱਦਿਆਂ ਨੂੰ ਲੈ ਕੇ, ਪਾਣੀ ਦੇ ਮੁੱਦਿਆਂ ਨੂੰ ਲੈ ਕੇ, ਸਕੂਲਾਂ ਦੇ ਮੁੱਦਿਆਂ ਨੂੰ ਲੈ ਕੇ ਅੱਜ ਪਿੰਡ ਵਾਸੀ ਵੀ ਇਕੱਠੇ ਹੋਏ ਨੇ, ਗੱਲਬਾਤ ਕਰਾਂਗੇ।
ਚੰਦ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਘਟਿਆਂ ਵਾਲੀ ਬੋਦਲੇ ਦੇ ਜੀ।
ਇਹ ਕੀ ਮਸਲਾ ਹੈਗਾ ਜਿਹੜਾ ਅੱਜ ਇਕੱਠੇ ਹੋਏ?
ਇਹ ਪਾਣੀ ਦਾ ਜੀ ਹੈ।
ਅੱਛਾ, ਪਾਣੀ ਨੂੰ ਲੈ ਕੇ ਕੀ ਮਸਲਾ?
ਹਾਂਜੀ, ਇਹ ਪਾਣੀ ਕੌੜਾ ਪਾਣੀ ਹੈ, ਪਸ਼ੂ ਵੀ ਨਹੀਂ ਪੀਂਦੇ, ਬੰਦੇ ਵੀ ਨਹੀਂ ਪੀਂਦੇ, ਬਹੁਤ ਕੌੜਾ ਬੁਰਾ ਹਾਲ ਹੈਗਾ ਸਾਡਾ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਮੋਟਰ ਲਾਈ ਹੈ ਨਹਿਰ ਤੇ ਪੰਚਾਇਤ ਨੇ, ਤੇ ਨਾ ਬਾਅਦ ਵਿੱਚ ਹੁਣ ਦਰਖਾਸਤ ਦਿੱਤੀ ਅਸੀਂ ਜੀ ਰੋੜਾਂ ਵਾਲੀ ਜੀ।
ਹੂੰ ਜੀ, ਅੱਛਾ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ?
ਹਾਂਜੀ, ਉਸ ਨੇ ਆਖਿਆ ਵੀ ਮੈਂ ਸਵਾ ਸਾਫ਼ ਦਵਾਵਾਂਗਾ।
ਅੱਛਾ, ਠੀਕ ਹੈ। ਹੁਣ ਮੰਗ ਕਿਸ ਤਰ੍ਹਾਂ ਚ?
ਮੰਗ ਇਹਨਾਂ ਦੇ ਸਾਡਾ ਪਾਣੀ ਇੱਕ ਆਉਣਾ ਚਾਹੀਦਾ ਹੈ ਮਿੱਠਾ, ਤੇ ਸਾਨੂੰ ਪਾਣੀ ਮੀਣਾ ਪੀਣ ਨੂੰ ਮਿਲਣਾ ਚਾਹੀਦਾ।
ਹੂੰ
ਤੇ ਕਿਹੜੇ ਉੱਥੇ ਜਾਂਦੇ ਹੈ ਤਾਰ ਪੱਟਣ ਜਾਂ ਕੋਈ ਵੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਪਿਆਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਘਟਿਆਂ ਵਾਲੀ ਬੋਦਲਾ ਜੀ।
ਇਹ ਕੀ ਮਸਲਾ ਹੋਇਆ ਜਿਹੜਾ ਅੱਜ ਇਕੱਠੇ ਹੋਏ ਜੇ?
ਇਹ ਜੀ ਮਸਲਾ ਇਹ ਹੈ, ਸਾਰਾ ਤੋਂ ਪੰਜ ਪੰਜ ਸੌ ਫੰਡ ਛੇ ਛੇ ਲਿਆ ਨੇ ਤੇ ਪੰਚਾਇਤ ਹੈ ਉਹਨਾਂ ਦੀ ਕਿੰਨਾ ਦੇ ਖੇਤ ਕੋਲ ਲੱਗਿਆ ਹੈ।
ਜੀ। ਹੂੰ
ਇਹਨਾਂ ਨਾਂ ਤਾਂ ਸਾਡੇ ਤੇ ਤਿੰਨ ਮਹੀਨੇ ਹੋ ਗਏ ਨੇ, ਅਸੀਂ ਮੁੱਲ ਲਿਆ ਕੇ ਪਾਣੀ ਪਾਸੋਂ ਵਰਤਦੇ ਪਏ ਘਰਾਂ ਵਾਸਤੇ।
ਹੂੰ ਹੂੰ
ਕੌੜਾ ਪਾਣੀ ਨਾ ਤਾਂ ਸਾਤੋਂ ਨਹਾਤਾ ਜਾਂਦਾ, ਨਾ ਤਾਂ ਤੋਂ ਪੀਤਾ ਜਾਂਦਾ।
ਹੂੰ
ਤੇ ਇਹਦੇ ਮਿਹਰਬਾਨੀ ਕਰਕੇ ਇਹਨਾਂ ਨੂੰ ਨਾ ਪਾਣੀ ਦਿੱਤਾ ਜਾਵੇ। ਸਾਨੂੰ ਸਰਕਾਰ ਦੇ ਅੱਗੇ ਮੰਗ ਵੀ ਹੱਥ ਜੋੜ ਕੇ ਸਾਨੂੰ ਦਿੱਤੀ ਜਾਵੇ। ਸਾਡੀ ਨਾ ਤਾਂ ਕੋਈ ਸੁਣਾਈ ਹੁੰਦੀ ਕਿ- ਕਿਸੇ ਪਾਸੇ।
ਜੇ ਗੱਲ ਕਰ ਲਈਏ ਪਾਣੀ ਦੇ ਮਸਲੇ ਦੀ, ਕਿ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਅੱਜ ਮਿਲੇ ਕਿਸੇ ਅਫਸਰ ਨੂੰ?
ਕੱਲ੍ਹ ਗਏ ਮੁਲਾਜ਼ਮ ਕੋਲ, ਉਹ ਆਂਦਾ ਤੈਨੂੰ ਪਤਾ ਅੱਜ ਕੱਲ੍ਹ ਵੱਡਿਆਂ ਦੀ ਗੱਲਾਂ ਸੁਣਦੇ ਨੇ, ਗਰੀਬਾਂ ਨੂੰ ਕੌਣ ਜਾਣਦਾ ਹੈ?
ਜੀ।
ਮੈਂ ਆਪ ਭਾਰਤੀ ਜਨਤਾ ਦਾ ਪ੍ਰਧਾਨ ਆ ਸੀ, ਮੇਰੀ ਤਾਂ ਆਪ ਕਿਸੇ ਨੇ ਸੁਣੀ, ਅੱਗੋਂ ਹੋਰ ਹੀ ਬੋਲਿਆ ਹੈ।
ਜੀ। ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਇਹ ਲੈ ਬਸ ਹੇਠਾਂ ਲਓ।
ਕੱਟਿਆ ਵਾਲੇ ਬੋਲਦਾ ਸਰ।
ਇਹ ਕੀ ਮਸਲਾ ਹੋਇਆ ਜਿਹੜਾ ਅੱਜ ਇਕੱਠੇ ਹੋਏ?
ਇੱਕ ਤਾਂ ਪ੍ਰੋਬਲਮ ਪਾਣੀ ਦੀ ਹੈਗੀ ਸਾਡੇ, ਠੀਕ ਹੈ ਸਰ, ਤੇ ਦੂਸਰਾ ਸਾਡੇ ਸਕੂਲ ਦੀ ਹੈਗੀ, ਜਿਹੜੇ ਕਿ ਨਕੇਰੀਆਂ ਪਿੰਡ ਸਭ ਤੋਂ ਪੰਜ ਛੇ ਕਿਲੋਮੀਟਰ ਦੂਰ ਪਿੰਡ ਦੇ ਕੁੜੀਆਂ ਮੁੰਡੇ ਪੜ੍ਹਨ ਜਾਂਦੇ ਆ।
ਜੀ।
ਇਹ ਸਭ ਤੋਂ ਵੱਡੀ ਸਮੱਸਿਆ ਮੇਨ ਪਾਣੀ ਦੀ, ਤੇ ਬਾਕੀ ਦੋ ਡਿਸਪੈਂਸਰੀ ਹੋਣੀ ਚਾਹੀਦੀ ਪਿੰਡ ਜ਼ਰੂਰੀ।
ਜੀ। ਹੂੰ ਜੀ।
ਪਾਣੀ ਦੀ ਸਮੱਸਿਆ, ਸਕੂਲ ਦੀ ਸਮੱਸਿਆ ਤੇ ਡਿਸਪੈਂਸਰੀਆਂ ਦੋ ਜ਼ਰੂਰੀ ਹੋਣੀ ਚਾਹੀਦੀਆਂ।
ਜਿਹੜੇ ਤੁਸੀਂ ਮੰਗਾਂ ਰੱਖ ਲਓ, ਕਿਸੇ ਉੱਚ ਅਧਿਕਾਰੀ ਨਾਲ ਜਾਂ ਕਿਸੇ ਅਫਸਰ ਨਾਲ ਗੱਲਬਾਤ ਤੁਹਾਡੀ ਹੋਈ ਹੈ?
ਪ੍ਰਸ਼ਾਸਨ ਤੋਂ ਮੰਗ ਹੈ। ਇਹ ਸਰ ਪਿੰਡ ਦੇ ਬੰਦਿਆਂ ਨੇ ਗੱਲਬਾਤ ਕੀਤੀ ਹੈ ਜੀ ਸਰ, ਜਿਨ੍ਹਾਂ ਦਾ ਮਤਲਬ ਪਿੰਡ ਮੇਨ ਆਹੀ ਕਿ ਸਰ ਮਤਲਬ ਤੁਹਾਡੇ ਨਾਲ ਸ- ਕੀਤਾ ਜਾਏਗਾ, ਕੰਮ ਕਾਰ ਵਧੀਆ ਕੀਤਾ ਜਾਏਗਾ, ਪਾਣੀ ਦੀ ਸਮੱਸਿਆ ਹਟਾਈ ਜਾਵੇਗੀ, ਜਿਨ੍ਹਾਂ ਤੁਹਾਡੇ ਤੇ ਐਕਸ਼ਨ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ, ਜਿਹੜੇ ਤੁਹਾਡੇ ਬਰਖਲਾਫ ਬੋਲਦੇ ਪਾਣੀ ਦਾ।
ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ? ਹਾਂ।
ਸਰ ਸ- ਪ੍ਰਸ਼ਾਸਨ ਰਿਕੁਐਸਟ ਹੈਗੀ, ਇੱਕ ਪਾਣੀ ਦੀ ਸਮੱਸਿਆ ਮੇਨ ਪੀਣ ਵਾਲੇ ਦੀ, ਦੂਜਾ ਦੋ ਡਿਸਪੈਂਸਰੀਆਂ ਪਸ਼ੂਆਂ ਵਾਲੀਆਂ ਤੇ ਬੰਦਿਆਂ ਵਾਲੀਆਂ ਸਰ, ਤੇ ਇੱਕ ਸਕੂਲ ਦੀ ਸਮੱਸਿਆ ਸਭ ਤੋਂ ਵੱਡੀ ਪ੍ਰੋਬਲਮ, ਚਾਰ ਹੈਗੀਆਂ। ਇਹ ਸਰ ਜ਼ਰੂਰੀ ਮਤਲਬ ਮੁਹੱਈਆ ਕਰਾਇਆ ਜਾਣ ਸਾਡੇ ਪਿੰਡ ਵਿੱਚ।
ਰੇਸ਼ਮ ਸਿੰਘ ਮੈਂਬਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਘਟਿਆਂ ਵਾਲੀ ਬੋਦਲਾ।
ਅੱਜ ਉਹ ਇਕੱਠੇ ਹੋਏ ਆ, ਕੀ ਮਸਲਾ ਹੈ?
ਇਹ ਨਾ ਜੀ ਪਾਣੀ ਦਾ ਮਸਲਾ, ਪਾਣੀ ਸਾਰੇ ਪਿੰਡ ਨੂੰ ਜ਼ਰੂਰ ਚਾਹੀਦੀ ਇੱਕ ਤਾਂ।
ਮੇਰਾ ਨਾਮ ਦਿਆਲੋ ਬਾਈ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਘਟਿਆਂ ਵਾਲੀ ਬੋਦਲਾ।
ਇਹ ਕੀ ਮਸਲਾ ਹੋਇਆ ਜਿਹੜੇ ਇਕੱਠੇ ਹੋਏ ਆ?
ਇਹ ਵੀਰੇ ਸਾਡੇ ਵੱਲ ਪਾਣੀ ਨਹੀਂ ਆ ਰਿਹਾ, ਪਾਣੀ ਦਾ ਰੌਲਾ ਚੱਕਰ ਹੈ।
ਪਾਣੀ ਕਿਹੜੀ ਜਗ੍ਹਾ ਤੋਂ ਆਉਂਦਾ?
ਪਾਣੀ ਨਹਿਰ ਤੋਂ ਆਉਂਦਾ ਜੀ, ਬੋਰ ਕੀਤੇ ਵਾਲੀ।
ਕਿੰਨਾ ਸਮਾਂ ਹੋ ਗਿਆ ਸਮੱਸਿਆ ਨੂੰ?
ਇਹ ਹੋ ਗਿਆ ਛੇ ਕੁ ਮਹੀਨੇ ਪਾਣੀ ਆਉਣ ਲੱਗਿਆ। ਪਹਿਲਾਂ ਸਾ- ਮੇਰੇ ਵਿਆਹ ਨੂੰ ਵੀਹ ਸਾਲ ਹੋ ਚੱਲਿਆ, ਸਾਡੀ ਬਸਤੀ 'ਚ ਪਾਣੀ ਆਉਂਦਾ ਹੀ ਨਹੀਂ ਸੀ। ਅਸੀਂ ਬਹੁਤ ਕਰਲਾ ਕਰਲਾ ਕੇ ਅਸੀਂ ਚੁੱਪ ਕਰ ਗਏ। ਫਿਰ ਫੰਡ ਇਕੱਠੀ ਕਰਕੇ ਅਸੀਂ ਵੀ ਬੋਰ ਆਪਦੇ ਕਰਵਾਏ, ਪਾਈਪਾਂ ਪੂਪਾਂ ਪਵਾਈਆਂ। ਹੁਣ ਫਿਰ ਉਹੀ ਉਹ ਚੱਕਰ ਹੈਗਾ, ਫਿਰ ਬੰਦ ਕਰ ਦਿੰਦੇ, ਤਾਰਾਂ ਤੂਰਾਂ ਪੱਟ ਤੇ ਲੜਾਈ, ਪਾਣੀ ਆਉਣ ਹੀ ਨਹੀਂ ਦਿੰਦੇ।
ਹੂੰ, ਹੁਣ ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਜਾਂ ਸਰਕਾਰ
ਅਸੀਂ ਮੰਗ ਚਾਹੁੰਦੇ ਸਾਨੂੰ ਪਾਣੀ ਮਿਲਣਾ ਚਾਹੀਦਾ ਤੇ ਇੱਕ ਸਾਡਾ ਉੱਥੇ ਸਪੈਸ਼ਲ ਟ੍ਰਾਂਸਫਾਰਮਰ ਆਪ ਦਾ ਅਲੱਗ ਰੱਖਣਾ ਚਾਹੀਦਾ ਮੋਟਰ।
ਅਮਰਜੀਤ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ ਪਿੰਡ ਘਟਿਆਂ ਬੋਦਲਾ।
ਇਹ ਕੀ ਵਿਵਾਦ ਹੋਇਆ ਜਿਹੜਾ ਤੁਸੀਂ ਅੱਜ ਇਕੱਠੇ ਹੋਏ ਹੋ?
ਬਾਅਦ ਅੱਜ ਉਹਨਾਂ ਤਾਰ ਪੱਟੀ ਸਾਡੀ।
ਕਿੰਨਾ ਲੈਣ?
ਸਾਡੇ ਪਹਿਲਾਂ ਲੜਾਈ ਹੋਈ ਸੀ ਤੇ ਇਹਨਾਂ ਤਾਰ ਪਾੜਤੀ, ਸਾਡੇ ਪਾਣੀ ਦੀ ਮਿਸ-
ਹੂੰ ਇੱਕ ਵਾਟਰ ਵਰਕਸ ਦੀ ਨਿਕਾਸੀ ਹੈ ਜਾਂ ਵੈਸੇ ਕਿ ਬੋਰ?
ਵੈਸੇ ਬੋਰ ਕੀਤਾ ਹੈ ਨਹਿਰ ਪੱਕੀ ਤੇ।
ਜੀ ਹੂੰ
ਪਿੰਡ ਦਾ ਪੰਜ ਪੰਜ ਸੌ ਇਕੱਠਾ ਕੀਤਾ।
ਫਾਂਡ ਦਾ ਪਿੰਡ
ਜੀ।
ਬਾਕੀ ਜੀ ਮੈਂ ਟੁਰਾਂ, ਮੈਨੂੰ ਕਹਿੰਦੇ ਵੀ ਦਾਰੂ ਪੀਂਦਾ ਹੈ। ਜੇ ਇਹ ਜਾਵੇ, ਇਹਨੂੰ ਕਹਿੰਦੇ ਪੋਸਤ ਖਾ ਲੈਂਦਾ ਹੈ। ਬਾਕੀ ਸਾਡੀ ਇਹ ਸਮੱਸਿਆ ਵੀ ਸਾਡਾ ਪਾਣੀ ਦੀ ਸਮੱਸਿਆ ਹੋ ਜਾਵੇ। ਗਰੀਬ ਬੰਦੇ ਆ ਅਸੀਂ, ਆਪ ਦੇ ਸਾਹਿਬ ਹੱਥ ਜੋੜ ਕੇ ਬੇਨਤੀ ਹੈ।
ਜ਼ਰੂਰੀ ਨੋਟ: ਇਸ ਖਬਰ ਦੇ ਸਬੰਧ ਦੇ ਵਿੱਚ ਕੋਈ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਤਾਂ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਹੈ।